ਵੀ ਆ ਬੈਠਾ ਤੂੰ ਸੁੱਖਿਆ, ਮੈਂ ਤਾਂ ਤੈਨੂੰ ਸਾਰੀ ਗਲੀ ਗਵਾਂਢ ਚ ਦੇਖ ਆਈ ਵੇ, ਤੂੰ ਤਾਂ ਇੱਥੇ ਬੈਠਾ। ਵੀ ਆਹ ਕੌਣ ਆ ਗਈ ਤੇਰੇ ਨਾਲ, ਇਹ ਤਾਂ ਦੱਸ ਦੇ ਮੈਨੂੰ ਕਿਹੜੀ ਬੈਠੀ ਆ ਗਈ। ਦੇਖ ਕਿਵੇਂ ਦੰਦ ਕੱਢੀ ਜਾਂਦੀ ਆ ਤਾਂ ਦੇਖ ਦੇਖ। ਓਹੋ, ਤੂੰ ਕੰਗਣਾ ਇੱਧਰ ਕਿੱਧਰ ਫਿਰਦੀ ਆ? ਮੇਰੀ ਗੱਲ ਸੁਣ, ਕੀ ਕਰਾ ਕੇ ਆ ਗਈ ਤੂੰ? ਬੁੜੀ ਨਾਲ ਪੰਗਾ ਲੈਤਾ ਹੀ, ਹੁਣ ਤੱਕ ਪੇਸ਼ੀਆਂ ਭੁਗਤੀ ਜਾਂਦੀ ਆ, ਭੁਗਤੀ ਜਾ। ਨਾਲੇ ਤੂੰ ਇਹਦੇ ਕੋਲੇ ਕਿਉਂ ਕਰਦੀ ਆ? ਮੈਂ ਨਹੀਂ ਤੈਨੂੰ ਜਾਣਦਾ ਕੌਣ ਆ ਤੂੰ। ਇਹ ਦੰਦ ਨਹੀਂ ਕੱਢਦੀ, ਗੁੱਸੇ ਚ ਹੁਣ ਐ ਪਤਾ ਨਹੀਂ ਤੇਰੇ ਮਾਰੇ ਕੁਛ ਐ, ਪਤਾ ਨਹੀਂ ਮੇਰੇ ਮਾਰੇ। ਬੂਬੇ ਮੈਂ ਲੁੱਟੀ ਗਈ ਬੇ, ਇੱਥੇ ਕੀ ਕਰਦੀ ਹੈਗੀ? ਕੌਣ ਆ ਇਹ? ਨਾਲੇ ਤੇਰੇ ਕੋਲੇ ਕੀ ਕਰਦੀ ਆ ਬੇ? ਨਿਕਲ ਜੋ ਮੇਰੇ ਘਰੋਂ, ਫੇਰ ਨਾ ਕਿਉਂ ਮੈਥੋਂ ਕੁਛ ਹੋ ਗਿਆ, ਮੈਂ ਛੱਡਣਾ ਨਹੀਂ ਸੋਨੂੰ ਦੋਵਾਂ ਨੂੰ। ਕੌਣ ਆ ਇਹ? ਮੈਂ ਟੋਪੀ ਵਾਲੀ ਨੂੰ ਲੈ ਜਾ ਤੂੰ, ਮੇਰੀਆਂ ਨਿਗਾਹ ਤੋਂ ਪਰੇ ਕਰ ਦੇ। ਨੀ ਕਰਾਤਾ ਕਲੇਸ਼ ਕਰਾਤਾ, ਜਿਹੜੇ ਪਤਾ ਨਹੀਂ ਬਾਹਰ ਕਹਿ ਦਿੰਦੀ ਕਿਸੇ ਨੂੰ, ਮੈਨੂੰ ਸੱਦ ਕੇ ਲੈ ਜਾਂਦਾ, ਮੈਂ ਉੱਥੇ ਆ ਜਾਂਦਾ। ਤੂੰ ਤਾਂ ਬੇੜਾ ਬਟਿਆਤਾ ਨਹੀਂ ਮੇਰਾ, ਮੈਂ ਤੇਰੇ ਹੁਣ ਕੀ ਕਰਾਂ? ਤੁਰ ਜਾ ਟੋਪੀ ਵਾਲੀ, ਨਹੀਂ ਮੈਂ ਤੇਰਾ ਗਾਹ ਪਾ ਦੂੰ। ਦੇਖ ਲੈ, ਬੁੜੀ ਨੇ ਤਾਂ ਪਰਚਾ ਕਰਾਈ ਸੀ ਤੇਰੇ ਤੇ, ਹੁਣ ਕਿਤੇ ਮੈਨੂੰ ਨਾ ਕਰਾਉਣਾ ਪੈ ਜੇ। ਲੈ ਦੱਸ ਹੁਣ ਮੈਂ ਕੀ ਕਰਾਂ ਭਲਾ? ਤੂੰ ਤਾਂ ਬੋਲੀ ਜਾਂਦਾ ਜਿਵੇਂ ਮਰਜ਼ੀ ਬੋਲੀ ਚੱਲ, ਮੈਂ ਨੀ ਜਾਂਦੀ। channi ਦਾ ਘਰ ਵੀ ਦੱਸ ਕਿੱਥੇ ਆ?